ਅੰਮ੍ਰਿਤਸਰ ਵਿਖੇ ਇੱਕ ਹੋਟਲ ਮੈਨੇਜਰ ਅਤੇ ਹੋਟਲ ਦੇ ਬਾਕੀ ਕਰਮਚਾਰੀ ਦੇਹ ਵਪਾਰ ਦਾ ਧੰਦਾ ਚਲਾ ਰਹੇ ਹਨ, ਜਿਸ ਦੇ ਚੱਲਦਿਆਂ ਏਸੀਪੀ ਸੀਤਲ ਸਿੰਘ ਅਤੇ ਪੁਲਿਸ ਟੀਮ ਵੱਲੋਂ ਪੂਰਾ ਟਰੈਪ ਲਗਾ ਕੇ ਇਹ ਕਾਰਵਾਈ ਕੀਤੀ ਗਈ ਅਤੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਇੱਕ ਹੋਟਲ ਮੈਨੇਜਰ ਅਤੇ ਇੱਕ ਹੋਟਲ ਦਾ ਕਰਿੰਦਾ ਜੋ ਕੁੜੀਆਂ ਨੂੰ ਹੋਟਲ ਲੈ ਕੇ ਆਉਂਦਾ ਸੀ। ਪੁਲਿਸ ਦਾ ਕਹਿਣਾ ਹੈ ਕਿ ਹੋਟਲ ਦੇ ਰਿਕਾਰਡ ਚੈੱਕ ਕੀਤੇ ਜਾ ਰਹੇ ਹਨ ਅਤੇ ਸੀਸੀਟੀਵੀ ਫੁਟੇਜ ਵੀ ਖੰਗਾਲੀ ਜਾ ਰਹੀ ਹੈ ਅਤੇ ਕੁਝ ਹੋਰ ਵਿਅਕਤੀ ਨਾਮਜ਼ਦ ਕੀਤੇ ਗਏ ਹਨ, ਜਿਨ੍ਹਾਂ ਨੂੰ ਜਲਦ ਹੀ ਕਾਬੂ ਕਰ ਲਿਆ ਜਾਵੇਗਾ।
ਸ਼ਹਿਰ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ। ਇਸੇ ਅੰਤਰਗਤ ਸਾਡੇ ਜਿਹੜੇ ਡਿਵੀਜ਼ਨ ਏ ਦੇ ਜਿਹੜੇ ਐਸਐਚਓ ਸਾਹਿਬ ਹੈਗੇ ਆ, ਇੰਸਪੈਕਟਰ ਬਲਜਿੰਦਰ ਸਿੰਘ, ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਹੋਟਲ ਵਿੰਟੇਜ ਵਿੱਚ ਦੇਹ ਵਪਾਰ ਦਾ ਧੰਦਾ ਚੱਲਦਾ ਪਿਆ ਹੈਗਾ ਤੇ ਇੱਥੇ ਫੌਰੀ ਕਾਰਵਾਈ ਕਰਦੇ ਹੋਏ ਇਹਨਾਂ ਨੇ ਉਸ ਆਪਣੀ ਟੀਮ ਦੇ ਸਮੇਤ ਉੱਥੇ ਰੇਡ ਕੀਤਾ ਤੇ ਸ਼ੱਕੀ ਹਾਲਾਤ ਵਿੱਚ ਸਾਨੂੰ ਉੱਥੇ ਕਪਲ ਮਿਲਿਆ ਤੇ ਪੀੜਤਾਂ ਦੇ ਬਿਆਨਾਂ ਦੇ ਆਧਾਰ ਤੇ ਆਪਾਂ ਪਰਚਾ ਦਰਜ ਕੀਤਾ, ਮੁਕੱਦਮਾ ਨੰਬਰ ਤਿਹੱਤਰ ਅਧੀਨ ਧਾਰਾ ਤਿੰਨ ਸੌ ਪੰਤਾਲੀ Immoral Traffic Prevention Act Division A ਵਿੱਚ। ਤੇ ਨਾਲ ਹੀ ਆਪਾਂ ਜਿਹੜੇ ਦੋ ਦੋਸ਼ੀ ਸੀਗੇ, ਇੱਕ ਸੁਖਚੈਨ ਸਿੰਘ ਉਰਫ ਰਾਜਾ ਵਾਸੀ ਅ, ਸ਼ਰੀਫਪੁਰਾ ਅੰਮ੍ਰਿਤਸਰ, ਜੋ ਕਿ ਅ, ਹੋਟਲ ਦਾ ਮੈਨੇਜਰ ਹੈਗਾ ਆ, ਤੇ ਸੰਚਿਤ ਰਾਮ ਯਾਦਵ ਅ, ਵਾਸੀ ਉੱਤਰ ਪ੍ਰਦੇਸ਼, ਜਿਹੜਾ ਇਹਦੇ ਵਿੱਚ ਮੀਡੀਏਟਰ ਦਾ ਕੰਮ ਕੀਤ- ਕਰਦਾ ਸੀਗਾ, ਉਹਨਾਂ ਨੂੰ ਆਪਾਂ ਗ੍ਰਿਫਤਾਰ ਕੀਤਾ ਜੀ। ਇਹ ਸਾਨੂੰ ਪਹਿਲਾਂ ਵੀ ਇਨਫੋਰਮੇਸ਼ਨ ਆਈ ਸੀਗੀ, ਬਟ ਪਹਿਲਾਂ ਵੀ ਜਦੋਂ ਰੇਡ ਕੀਤੀਆਂ ਸੀਗੀਆਂ ਤੇ ਉਸ ਟਾਈਮ ਸਾਨੂੰ ਕੁਝ ਨਹੀਂ ਮਿਲਿਆ ਸੀਗਾ। ਇਸ ਵਾਰੀ ਜਿਹੜਾ ਹੈਗਾ ਆ, ਇਹਨੂੰ ਇੱਕ ਟਰੈਪ ਲਾ ਕੇ ਅ, ਚੰਗੀ ਤਰ੍ਹਾਂ ਤੇ ਫਿਰ ਟੀਮਾਂ ਬਣਾ ਕੇ ਫਿਰ ਇਸ ਤੇ ਕਾਰਵਾਈ ਕੀਤੀ ਤੇ ਸਾਨੂੰ ਸਫਲਤਾ ਮਿਲੀ ਹੈ ਜੀ। ਸਾਨੂੰ ਉੱਥੋਂ ਇੱਕ ਹੀ ਪੀੜਤਾ ਜਿਹੜੀ ਸੀਗੀ ਇਹ ਤੋਂ ਰਿਕਵਰ ਹੋਈ ਹੈਗੀ ਹੈ ਤੇ ਬਾਕੀ ਉਸ ਜਿਹੜਾ ਇਨਵੈਸਟੀਗੇਸ਼ਨ ਹੈ ਚੱਲਦੀ ਪਈ ਹੈ। ਜੇ ਹੋਰ ਵੀ ਸਾਨੂੰ ਕੋਈ ਸੋਰਸ ਪਤਾ ਲੱਗੂ ਤੁਹਾਨੂੰ ਦੱਸ ਦਾਂਗੇ ਜੀ। ਹਜੇ ਆਪਾਂ ਜਿਹੜੇ ਕੁੜੀ ਦੇ ਬਿਆਨ ਜਿਹੜੇ ਸੀਗੇ ਅਧੀਨ ਧਾਰਾ ਇੱਕ ਸੌ ਤਿਰਾਸੀ ਬੀਐਨਐਸਐਸ ਦਰਜ ਕਰਵਾਏ ਹੈਗੇ ਆ ਤੇ ਜਿਨ੍ਹਾਂ ਦੀ ਕਾਪੀ ਆਪਾਂ ਲੈ ਲਈ ਹੈਗੀ ਹੈ ਤੇ ਨਾਲ ਹੀ ਆਪਾਂ ਉਹ ਉਹ ਤੋਂ ਵੀ ਪੁੱਛਗਿੱਛ ਕਰਾਂਗੇ ਕਿ ਉਹਦੇ ਨਾਲ ਹੋਰ ਜਿਹੜੀਆਂ ਪੀੜਤਾਂ ਹੈਗੀਆਂ ਕੌਣ-ਕੌਣ ਹੈਗੀਆਂ ਤੇ ਜਿਹੜੇ ਵੀ ਸਾਨੂੰ ਉੱਥੇ ਅ, ਨਾਮਜ਼ਦ ਹੋਣਗੇ ਮੁਜਰਿਮ, ਆਪਾਂ ਉੱਤੇ ਵੀ ਕਾਰਵਾਈ ਕਰਾਂਗੇ।